ਰਾਧਾ, ਚੁੱਪ ਕਰ। ਗਗਨ, ਮੈਨੂੰ ਤੇਰੇ ਤੋਂ ਇਹ ਉਮੀਦ ਨਹੀਂ ਸੀ। ਮੈਂ ਤਾਂ ਤੈਨੂੰ ਬੜਾ ਸਿਆਣਾ ਸਮਝਦੀ ਸੀ, ਪਰ ਤੂੰ ਏਦਾਂ ਕਿਉਂ ਕੀਤਾ?
ਭਾਬੀ, ਮੈਂ ਅੱਗੇ ਬੜਾ ਸ਼ਰਮਿੰਦਾ ਆ ਗਿਆ, ਹੋਰ ਮੈਨੂੰ ਸ਼ਰਮਿੰਦਾ ਕਰਨ ਦੇ।
ਨਹੀਂ, ਮੈਂ ਕਿਹਾ ਵੇਖ ਲੈ, ਹੋਰ ਵੀ ਕੁਛ ਰਹਿ ਗਿਆ ਤਾਂ ਪੁੱਛ ਲੈ। ਹੁਣ ਤਾਂ ਉਹਨੇ ਸਾਰਾ ਕੁਝ ਕਲੀਅਰ ਕਰਤਾ ਹੈ।
ਸੌਰੀ ਰਾਧਾ, ਮੈਨੂੰ ਨਹੀਂ ਪਤਾ ਕਿ ਹਰਪ੍ਰੀਤ ਨੇ ਐਡੀ ਵੱਡੀ ਸਾਜ਼ਿਸ਼ ਰਚੀ ਆ। ਚੱਲ ਉਹ ਤੇ ਮੈਂ ਬਾਅਦ ਚੋਂ ਪਤਾ ਕਰੂੰਗਾ, ਪਰ ਤੂੰ ਨਾ ਪਲੀਜ਼ ਯਾਰ ਮੈਨੂੰ ਮਾਫ ਕਰ ਦੇ। ਮੇਰੇ ਕੋਲ ਯਾਰ ਬਹੁਤ ਵੱਡੀ ਗਲਤੀ ਹੋ ਗਈ, ਮੈਂ ਉਹਦੀਆਂ ਗੱਲਾਂ 'ਚ ਆ ਗਿਆ। ਮੈਨੂੰ ਨਹੀਂ ਪਤਾ ਕਿ ਉਹ ਆਪਣਾ ਰਿਸ਼ਤਾ ਤੜਾਉਣਾ ਚਾਹੁੰਦੀ ਆ। ਪਲੀਜ਼ ਯਾਰ, ਹੋ ਸਕੇ ਤੇ ਯਾਰ ਮੈਨੂੰ ਮਾਫ ਕਰ ਦੇ।
ਚੱਲ ਹੁਣ ਤਾਂ ਹੱਸ ਪਾ। ਚਲੋ ਤੁਸੀਂ ਬੈਠੋ, ਮੈਂ ਚਾਹ ਬਣਾ ਕੇ ਲਿਆਉਂਦੀ ਹਾਂ। ਬਹਿ ਜਾਓ। ਨਾਲੇ ਹੁਣ ਤੁਸੀਂ ਆਪਣੀ ਗੱਲ ਕਲੀਅਰ ਹੋ ਗਈ ਹੈ ਨਾ, ਹੁਣ ਹੱਸ ਕੇ ਗੱਲਬਾਤ ਕਰੋ। ਨਾਲੇ ਮੈਂ ਤੇਰੇ ਵੀਰ ਨੂੰ ਫੋਨ ਕਰ ਦਿੰਦੀ ਆ ਕਿ ਮੈਨੂੰ ਮੇਰੀ ਦਰਾਣੀ ਮਿਲ ਗਈ ਹੈ। ਹੁਣ ਤੂੰ ਆਪਣੇ ਘਰਦਿਆਂ ਨਾਲ ਗੱਲ ਕਰਨੀ ਕਿ ਅਸੀਂ ਕਰਨਾ ਹੀ ਹੈ?
ਕੋਈ ਨਹੀਂ, ਤੁਸੀਂ ਆਇਓ।
ਹੁਣ ਤਾਂ ਠੀਕ ਹੈ ਨਾ, ਖੁਸ਼ ਹੈ ਨਾ? ਚਲੋ ਹੁਣ ਤੁਸੀਂ ਬੈਠੋ, ਮੈਂ ਚਾਹ ਬਣਾ ਕੇ ਲਿਆਉਂਦੀ ਤੁਹਾਡੇ ਵਾਸਤੇ।
ਚੱਲ ਸਿਮਰਤ, ਜੇ ਤੂੰ ਅੱਜ ਹਿੰਮਤ ਨਾ ਨਾ ਕੀਤੀ ਤੇ ਤੇਰੀ ਦੁਨੀਆ ਹੀ ਪਲਟ ਜਾਣੀ। ਇਹ ਤੋਂ ਪਹਿਲਾਂ ਕਿ ਗੱਲ ਉੱਧਰ ਜ਼ਿਆਦਾ ਵਧੇ, ਤੂੰ ਅੱਜ ਇਹਨਾਂ ਗੱਲ ਕਰਕੇ ਜਾਣੀ ਆ। ਅ,
ਲੈ ਦਰਾਣੀਏ, ਹੁਣ ਆਹ ਸਾਰਾ ਘਰ ਪਰ ਤੇਰਾ ਵਾ। ਲੈ ਹੱਸਣ ਕੀ ਨਹੀਂ ਆ, ਸਹੀ ਕਹਿੰਦੀ ਆ। ਹੁਣ ਤੂੰ ਆਣ ਕੇ ਇਹੀ ਘਰ ਬਾਰ ਸਾਂਭਣਾ।
ਹਾਂਜੀ ਹਾਂਜੀ।
ਦਰਾਣੀਏ, ਸਾਰਾ ਘਰ ਕੱਲੀ ਸਾਂਭਦੀ ਥੱਕ ਜਾਨੀ ਆ ਮੈਂ, ਤੇ ਸਭ ਤੋਂ ਔਖਾ ਇਹਨੂੰ ਸਾਂਭਣਾ। ਹੁਣ ਇਹਦੇ ਨਖਰੇ ਤੂੰ ਚੁੱਕਣੇ ਆ।
ਹਾਂਜੀ ਭਾਬੀ, ਕਿਉਂ ਨਹੀਂ।
ਇਹ ਬਹੁਤ ਤੰਗ ਕਰਦਾ ਹੈ।
ਉਹ ਸਿਮਰਤ, ਤੂੰ?
ਹਾਂ।
ਹਾਂ ਸਿਮਰਤ, ਰਾਧਾ ਭਾਬੀ, ਨਾਲੇ ਇਹ ਨਾ ਮੇਰੀ ਕਲਾਸ ਦੀ ਟੋਪਰ ਆ, ਅਸੀਂ ਦੋਵੇਂ ਇਕੱਠੇ ਪੜ੍ਹਦੇ ਆ। ਨਾਲੇ ਰਾ- ਸਿਮਰਤ ਯਾਰ, ਮੇਰੇ ਕੋਲ ਨਾ ਤੇਰਾ ਸਵੇਰੇ ਫੋਨ ਨਹੀਂ ਚੁੱਕਿਆ ਗਿਆ, ਮੈਂ ਨਾ ਯਾਰ ਥੋੜਾ ਬਿਜ਼ੀ ਹਾਂ ਤਾਂ ਕਰਕੇ। ਚੱਲ ਆ ਉੱਥੇ ਬਹਿਨੇ ਆਪਾਂ ਗੱਲ ਕਰਦੇ ਆਂ ਯਾਰ।
ਨਹੀਂ।
ਅਰੇ ਭਾਬੀ ਦੀ ਚਾਹ ਕਰੋ।
ਮੈਂ ਜਾਣੀ ਆ, ਮੇਰੇ ਘਰੋਂ ਫੋਨ ਆ ਗਿਆ।
ਲੈ, ਹੁਣੇ ਤਾਂ ਤੂੰ ਆਈ ਇੰਨੀ ਛੇਤੀ ਤੇਰੇ ਘਰੋਂ ਫੋਨ ਵੀ ਆ ਗਿਆ। ਆ ਜਾ ਗਾਂ, ਕੁਝ ਨਹੀਂ ਕਿਤੇ ਨਹੀਂ ਘਰ ਦੇ ਕੁਝ ਕਹਿੰਦੇ, ਆ ਜਾ ਦੋ ਮਿੰਟ।
ਨਹੀਂ।
ਕੁਝ ਨਹੀਂ ਹੁੰਦਾ ਸਿਮਰਤ, ਆ ਜਾ ਉੱਥੇ ਬਹਿਨੇ ਆ। ਨਾਲੇ ਭਾਬੀ ਚਾਹ ਬਣਾਉਂਦੀ ਆ। ਨਾਲੇ ਨਾ ਤੈਨੂੰ ਇੱਕ ਖੁਸ਼ਖਬਰੀ ਦੱਸਦਾ ਵਾਂ, ਮੇਰਾ ਤੇ ਰਾਧਾ ਦਾ ਰਿਸ਼ਤਾ ਤੈਅ ਹੋ ਗਿਆ ਵਾ।
ਭਾਬੀ, ਅਸੀਂ ਦੋਵੇਂ ਕਲਾਸ ਦੇ ਟੌਪਰ ਆ। ਪਹਿਲਾ ਡੱਬਾ ਇਹਨੂੰ ਦੇਣਾ ਵਾ।
ਠੀਕ ਹੈ, ਕੋਈ ਨਹੀਂ, ਜਿਹਨੂੰ ਕਹੇਗਾ ਉਹਨੂੰ ਦੇ ਦਾਂਗੇ।
ਹਾਂ, ਬਹੁਤ ਵਧੀਆ ਫਰੈਂਡ ਮੇਰੀ ਆ। ਸਿਮਰਤ ਬਈ, ਉੱਥੇ ਆ ਜਾ।
ਨਹੀਂ, ਮੈਂ ਜਾਣੀ।
ਕਿਉਂ, ਕੀ ਹੋਇਆ ਵਾ?
ਕੁਛ ਕੁਛ ਨਹੀਂ, ਮੈਂ ਜਾਣੀ।
ਸਿਮਰਤ, ਸਿਮਰਤ, ਲੈ ਦੱਸ ਇਹਨੂੰ ਕੀ ਹੋਇਆ? ਹੁਣੇ ਤੇ ਆਈ ਸੀ, ਹੁਣੇ ਚਲ ਗਈ।
ਇਹਨੂੰ ਕੀ ਹੋ ਗਿਆ?
ਪਤਾ ਨਹੀਂ ਰਾਧਾ, ਮੈਨੂੰ ਮੈਨੂੰ ਫੋਨ ਕਰਦੀ ਪਈ ਸਵੇਰੇ, ਮੇਰੇ ਕੋਲ ਨਾ ਫੋਨ ਨਹੀਂ ਚੁੱਕਿਆ ਗਿਆ। ਲੱਗਦਾ ਜ਼ਰੂਰੀ ਕੰਮ ਹੋਊਗਾ, ਲੱਗਦਾ ਗੁੱਸਾ ਕਰ ਗਈ। ਚੱਲ ਕੋਈ ਨਹੀਂ, ਆ ਆਪਾਂ ਉੱਥੇ ਬਈਏ। ਭਾਬੀ, ਚਾਹ ਬਣਾ ਦਿਓ ਤੁਸੀਂ।
ਹਾਂ, ਬੈਠੋ ਤੁਸੀਂ।
ਗਗਨ, ਰਾਧਾ, ਗਗਨ, ਰਾਧਾ, ਪਰ ਘਰੇ ਕੀ ਜਵਾਬ ਦਊਂਗੀ? ਮੈਂ ਤੇ ਇੱਥੇ ਗਗਨ ਨੂੰ ਪੁੱਛਣ ਆਈ ਹਾਂ, ਪਰ ਇੱਥੇ ਤੇ ਕੁਝ ਹੋਰ ਹੀ। ਗਗਨ, ਰਾਧਾ ਮਾਂ। ਇਹ ਕੀ ਹੋ ਗਿਆ ਮੇਰੇ ਨਾਲ? ਮੇਰੀ ਤਾਂ ਸਾਰੀ ਦੁਨੀਆ ਉੱਜੜ ਗਈ। ਮੈਂ ਤੇ ਗੱਲ ਕਰ
ਜੀ, ਫੋਨ ਹੋ ਰਿਹਾ ਕਿ
ਕਿਹਦਾ ਫੋਨ ਆ ਗਿਆ ਵੈ? ਰੋਕ ਲੈ, ਰੋਕ ਲੈ, ਇੱਥੇ ਹੀ ਗੱਲ ਕਰ ਲੈਨੇ ਆ। ਅੱਗੇ ਪੁਲਿਸ ਖਲੋਤੀ ਹੁੰਦੀ ਹੈ, ਉਹ ਨਾ ਹੋਵੇ ਕੋਈ ਗੱਲ ਹੋ ਜੇ। ਲੈ, ਹੈਲੋ, ਹਾਂਜੀ ਭਾਬੀ, ਬਸ ਬਸ ਲੈ ਲਿਆ ਸਮਾਨ। ਹਾਂਜੀ ਭਾਬੀ, ਲੈ ਲਿਆ, ਬਸ ਅਸੀਂ ਘਰ ਹੀ ਆ ਰਹੇ ਸਾਂ। ਕੋਈ ਨਹੀਂ, ਤਿਆਰੀ ਰੱਖੋ ਤੁਸੀਂ। ਠੀਕ ਹੈ ਭਾਬੀ, ਰਸਤੇ 'ਚ ਹੈਗੀ ਆ। ਹਾਂਜੀ, ਬਸ ਆ ਗਈ ਜੇ। ਅੱਛਾ, ਨਹੀਂ, ਤੁਸੀਂ ਮੈਨੂੰ ਦੱਸ ਹੀ ਦਿਓ ਗੱਲ ਹੈਗੀ ਕਿਹੜੀ ਹੈ। ਕੋਈ ਗੱਲ ਨਹੀਂ। ਸੇਵਕ, ਦੋ ਮਿੰਟ ਖਲੋ ਸਮਾਨ ਫੜ ਕੇ। ਭਾਬੀ ਨੇ ਕੋਈ, ਇੱਕ ਮਿੰਟ ਭਾਬੀ, ਜ਼ਰੂਰੀ ਗੱਲ ਕੋਈ ਕਰਨੀ ਹੈ ਤੇ ਮੈਂ ਇੱਕ ਮਿੰਟ ਗੱਲ ਪੁੱਛ ਲਵਾਂ, ਸਮਾਨ ਹੋਰ ਲਿਆਉਣਾ ਮੈਂ। ਹਾਂਜੀ ਭਾਬੀ, ਮੈਂ ਸਾਈਡ ਤੇ ਹੀ ਹਾਂ ਸੜਕ ਤੇ। ਤੁਸੀਂ ਟੈਨਸ਼ਨ ਕਿਉਂ ਲੈਂਦੇ ਹੋ?
ਦੀਦੀ, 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 ਕੀ ਹੋ ਗਿਆ ਤੁਹਾਨੂੰ? ਦੀਦੀ, ਵੀਰੇ ਛੇਤੀ ਆਓ, ਮੇਰਾ ਭਰਾ ਹਸਪੀਟਲ ਪਹੁੰਚਾ ਲੈ ਕੇ ਚੱਲੀਏ ਦੀਦੀ ਨੂੰ। ਦੀਦੀ ਉੱਠੋ, ਹੈ ਕੋਈ ਲੈ ਜਾਓ ਯਾਰ।
ਕਿੱਟੀ ਪੁੱਤ, ਉਹ ਹਰਬੰਸ ਕੌਰ ਆਈ ਸੀ, ਅਹ ਕਿੰਨੇ ਸੂਟ ਸੀਤੇ ਸੀ ਉਹਦੇ?
ਆਈ ਸੀ ਮੰਮੀ ਘਰ?
ਆਹੋ।
ਹੁਣ ਮੈਂ ਕਿੰਨੇ ਦਿਨ ਹੋ ਗਏ ਫੋਨ ਕਰਦੀ ਪਈ ਆ।
ਤੇ ਉਹ ਮੈਨੂੰ ਸਤਾਰਾਂ ਸੌ ਰੁਪਇਆ ਫੜਾ ਗਈ, ਕਿੰਨੇ ਬਣੇ?
ਸਤਾਰਾਂ ਸੌ ਫੜਾ ਗਈ ਆ?
ਆਹੋ।
ਉਹਦੀ ਮੰਮੀ ਪੰਜੀ ਛੱਬੀ ਸੌ ਰੁਪਈਆ ਬਣਿਆ ਉਹਦਾ। ਤੇ ਤੁਹਾਨੂੰ ਮੈਂ ਦੱਸਾਂ, ਪਿਛਲੇ ਮਹੀਨੇ ਦੇ ਤੇ ਪੈਸੇ ਲਟਕੇ ਹੋਏ ਆ।
ਤੇ ਤੈਨੂੰ ਪਤਾ ਤੇ ਹੈਗਾ ਉਹਦਾ।
ਮੈਨੂੰ ਤਾਂ ਸਮਝ ਨਹੀਂ ਆਉਂਦੀ ਮੰਮੀ ਮੈਂ ਕੀ ਕਰਾਂ। ਮੈਂ ਤੁਸੀਂ ਮੰਨਣਾ ਨਹੀਂ, ਮੈਂ ਪਿਛਲੇ ਮਹੀਨੇ ਵੀ ਇਹਨੂੰ ਇੰਨੇ ਫੋਨ ਕੀਤੇ, ਕਹਿੰਦੀ ਮੇਰੀ ਐਸ ਮਹੀਨੇ ਤਨਖਾਹ ਆਊਗੀ, ਮੈਂ ਤੁਹਾਨੂੰ ਸਾਰੇ ਪੈਸੇ ਦੇ ਦੂੰਗੀ।
ਜਿਹੜੇ ਟਾਈਮ ਨਾਲ ਦੇ ਦਿੰਦੇ ਨਾ ਪੈਸੇ, ਤੂੰ ਉਹਨਾਂ ਦੇ ਫੜਿਆ ਕਰ ਕੱਪੜੇ।
ਮੈਂ ਮੰਮੀ ਇਸੇ ਕਰਕੇ ਇਹਨੂੰ ਮਨਾ ਕਰਦੀ ਨਹੀਂ ਕਿ ਨਾ ਆਇਆ ਕਰੋ ਮੇਰੇ ਕੋਲ, ਇਦਾਂ ਨਾ ਆਇਆ ਕਰੋ ਜੇ ਪੈਸੇ ਨਹੀਂ ਪੂਰੇ ਦੇਣੇ। ਤੁਹਾਡੇ ਸਾਹਮਣੇ ਸਾਰਾ ਦਿਨ ਲੰਘ ਜਾਂਦਾ ਮਿਹਨਤ ਕਰਦਿਆਂ।
ਹਾਂ, ਜੇ ਲੋਕਾਂ ਦੇ ਇਦਾਂ ਹੀ ਤੂੰ ਲਿਹਾਜ਼ ਕਰਨ ਲੱਗ ਪਈ ਤੇ ਫੇਰ ਕਿੱਥੋਂ ਟਾਈਮ ਪਾਸ ਕਰਨਾ?
ਉਹੀ ਤੇ ਗੱਲ ਹੈ ਮੰਮੀ, ਸਮਝਦੀਆਂ ਨਹੀਂ ਨਾ। ਇਹਨਾਂ ਨੂੰ ਇੰਨਾ ਹੈਗਾ ਕਿ ਸੂਟ ਸਾਨੂੰ ਟਾਈਮ ਨਾਲ ਦੇ ਦਿਓ, ਪਰ ਇਹਨਾਂ ਨੂੰ ਇਹ ਨਹੀਂ ਹੈਗਾ ਕਿ ਪੈਸੇ ਵੀ ਅਸੀਂ ਟਾਈਮ ਨਾਲ ਦੇਣੇ।
ਤੂੰ ਵੇਖ ਲਿਆ ਕਰ, ਜਿਹਦਾ ਵਿਹਾਰ ਚੰਗਾ ਹੋਵੇ ਉਹਦੇ ਫੜਿਆ ਕਰ।
ਉਹ ਤੇ ਮੰਮੀ ਹੁਣ ਮੈਂ ਗਾਂਹ ਤੋਂ ਇਦਾਂ ਹੀ ਕਰਨਾ। ਹੁਣ ਨਹੀਂ, ਇਹਦੇ ਦੋ ਸੂਟ ਹਜੇ ਪਏ ਮੇਰੇ ਕੋਲ, ਪਰ ਮੈਂ ਛੇਤੀ ਸੀਣੇ ਨਹੀਂ ਹੁਣ ਇਹਦੇ।
ਤੇ ਹੋਰ ਤੇਰੇ ਪਾਪਾ ਵੀ ਕਹਿੰਦੇ ਨੇ ਲੱਗੀ ਰਹਿੰਦੀ ਲੱਗੀ ਰਹਿੰਦੀ ਵੀ ਕੁਛ ਬਣ ਜਾਵੇ ਚੱਲ, ਤੇ ਮਿਹਨਤ ਕਰਕੇ ਤੇ ਪੈਸੇ ਨਾ ਮਿਲੇ ਟਾਈਮ ਨਾਲ ਤੇ ਉਹਦਾ ਕੀ ਫਾਇਦਾ?
ਉਹ ਤਾਂ ਮੰਮੀ ਤੁਹਾਡੀ ਗੱਲ ਸਹੀ ਆ।
ਕਿੱਟੀ ਪੁੱਤ, ਮੈਂ ਤੈਨੂੰ ਕਹਿੰਦਾ ਵਾਂ ਭਈ ਸੂਟ ਉਹ ਫੜਿਆ ਕਰ ਜਿਹੜੇ ਤੈਨੂੰ ਪੈਸੇ ਦਿੰਦੇ ਆ। ਜਿਹੜੇ ਪੈਸੇ ਨਹੀਂ ਦਿੰਦੇ, ਉਹਨਾਂ ਨੂੰ ਕਿਉਂ ਦਿੰਦੀ ਆ ਉਹਨਾਂ ਦੇ ਕੱਪੜੇ?
ਪਾਪਾ, ਉਹ ਤਾਂ ਤੁਹਾਡੀ ਗੱਲ ਸਹੀ ਆ। ਪਤਾ ਕੀ ਆ, ਕਿਸੇ ਵੇਲੇ ਹੁੰਦਾ ਵਾ ਕਿ ਚਲੋ ਅਸੀਂ ਵੀ ਕਹਿੰਦੇ ਅੱਜ ਨਹੀਂ ਤੇ ਕੱਲ ਦੇ ਦੂਗੀ, ਤੇ ਆਉਣਾ ਹੀ ਹੈ ਕੁਛ ਨਾ ਕੁਛ। ਚਲੋ ਲੇਟ ਆਊਗਾ, ਆਊਗੇ ਤੇ ਸਹੀ।
ਉਹ ਤੇ ਗੱਲ ਹੈ, ਜੇ ਬੰਦੇ ਆਪਣੀ ਲੋੜ ਨਾ ਨਾ ਲੋੜ ਨਾ ਪੂਰੀ ਹੋਈ ਤੇ ਕੀ ਫਾਇਦਾ ਪਏ ਉਹਦੇ ਕੰਮ ਦਾ?
ਹਾਂਜੀ ਪਾਪਾ, ਨਹੀਂ ਹੁਣ ਤਾਂ ਮੈਂ ਬੜੇ ਇਹੋ ਜਿਹੇ ਕਸਟਮਰ ਹਟਾਤੇ ਆ।
ਹਾਂ,
ਤੇ ਬਾਕੀ ਮੰਮੀ ਸਗੋਂ ਮੈਂ ਤੁਹਾਡੇ ਨਾਲ ਗੱਲ ਕਰਨੀ ਸੀ, ਦੀਦੀ ਦਾ ਫੋਨ ਵੀ ਆਇਆ ਸੀ ਮੈਨੂੰ।
ਕੀ?
ਉਹਦੀ ਸਹੇਲੀ ਦਾ ਐਕਸੀਡੈਂਟ ਨਹੀਂ ਹੋਇਆ ਸੀ, ਅੰਜੂ ਦਾ।
ਹਾਏ ਹਾਏ, ਕਿਹੜੀ ਦਾ? ਦੱਸ ਤੇ ਜ਼ਿਆਦਾ ਤੇ ਨਹੀਂ ਹੋਇਆ?
ਜ਼ਿਆਦਾ ਹੁਣ ਪਤਾ ਨਹੀਂ ਮੈਨੂੰ, ਉਦੋਂ ਦੀਦੀ ਦਾ ਫੋਨ ਆਇਆ ਮੈਨੂੰ ਤੇ ਦੀਦੀ ਕਹਿੰਦੇ ਅੰਜੂ ਦਾ ਨਾ ਐਕਸੀਡੈਂਟ ਹੋ ਗਿਆ ਤੇ ਹਸਪੀਟਲ ਹੈਗੀ ਹੈ।
ਹਾਏ ਹਾਏ ਲੋੜਾ, ਤੂੰ ਤਾਂ ਮੈਨੂੰ ਦੱਸਿਆ ਹੀ ਨਹੀਂ।
ਦੱਸਿਆ ਕਿ ਮੇਰੇ ਤਾਂ ਦਿਮਾਗ ਚੋਂ ਹੀ ਨਿਕਲ ਗਿਆ, ਉਦੋਂ ਤੁਹਾਡੇ ਨਾਲ ਗੱਲ ਕਰਨ ਲੱਗੀ ਹਾਂ ਤੇ ਫਿਰ ਮੈਂ ਕੋਈ ਕੰਮ ਲੱਗ ਗਈ। ਤੇ ਮੈਂ ਸਗੋਂ ਹੁਣ ਵੀ ਵੇਖਣ ਡਈ ਹਾਂ, ਮੈਂ ਦੀਦੀ ਦਾ ਫੋਨ ਫਾਨ ਆਇਆ ਨਹੀਂ ਕੋਈ, ਤੇ ਮੈਂ ਤਾਂ ਹੀ ਤੁਹਾਡੇ ਨਾਲ ਗੱਲ ਕਰਨ ਡਈ, ਕਿਤੇ ਤੁਹਾਡੇ ਨਾਲ ਤਾਂ ਨਹੀਂ ਗੱਲ ਹੋਈ ਕੋਈ ਵੀ।
ਨਾ ਬਹੂ, ਮੇਰੇ ਨਾਲ ਨਹੀਂ ਹੋਈ, ਕੀ ਪਤਾ ਜ਼ਿਆਦਾ ਹੀ ਹੋ ਗਿਆ ਨਾ।
ਹਾਂ, ਪਤਾ ਨਹੀਂ ਕੀ ਬਣਿਆ,
ਦੱਸ, ਉਹਦੀ ਤਾਂ ਪੱਕੀ ਸਹੇਲੀ ਆ ਉਹ।
ਬੜਾ ਪਿਆਰ ਉਹਦਾ ਉਹਨਾਂ।
ਹਾਂ।
ਪੁੱਤ ਬਚਾਅ ਹੋਇਆ? ਮੈਂ ਉਹਨੂੰ ਫੋਨ ਕਰਕੇ ਪ- ਪਤਾ ਕਰਾਂ।
ਹਾਂਜੀ ਪਾਪਾ, ਫੋਨ ਤੇ ਕਰਨਾ, ਚਾਹੇ ਤੁਸੀਂ ਕਰ ਲਓ ਚਾਹੇ ਮੈਂ ਕਰ ਲੈਂਦੀ ਆ। ਮੈਂ ਤੇ ਕਿਹਾ ਚੱਲ ਦੀਦੀ ਕਹਿੰਦੇ ਸੀ ਮੈਂ ਆਪੇ ਦੁਬਾਰਾ ਫੋਨ ਕਰੂੰਗੀ।
ਚੱਲ ਤੂੰ ਕਰ ਲਾ, ਮੇਰੀ ਵੀ ਗੱਲ ਕਰਾ ਦੀ।
ਚਲੋ ਮੈਂ ਇੰਜ ਕਰਦੀ ਆ, ਫੋਨ ਹੀ ਕਰਦੀ ਆ ਆਪ ਹੀ।
ਹਾਂ, ਕਰਕੇ ਤੇ ਮੇਰੀ ਵੀ ਗੱਲ ਕਰਾ ਦੀ ਉਹਦੇ ਨਾਲ ਹੈਂ।
ਠੀਕ ਹੈ।
ਪਤਾ ਕਰ, ਜ਼ਿਆਦਾ ਹੀ ਹੋਈ ਹੋਣੀ ਆ।
ਹਾਂਜੀ, ਚਲੋ ਮੈਂ ਕਰਦੀ ਫੋਨ, ਵੇਖਦੀ ਫੋਨ ਕਿੱਥੇ ਪਿਆ।
ਇਹ ਤਾਂ ਬੜਾ ਕੰਮ ਖਰਾਬ ਹੋਇਆ।
ਚਲੋ ਮੈਂ ਵੇਖਦੀ ਫੋਨ।
ਵੇਖ ਲੈ। ਲੈ।
ਕਿੱਟੀ ਭਾਬੀ, ਸਤਿ ਸ਼੍ਰੀ ਅਕਾਲ।
ਸ਼ੰਮੀ ਦੀਦੀ, ਸਤਿ ਸ਼੍ਰੀ ਅਕਾਲ।
ਠੀਕ ਆ ਪੁੱਤ?
ਮੈਂ ਲੱਗੀ ਹਾਂ ਦੀਦੀ ਤੁਹਾਨੂੰ ਫੋਨ ਕਰਨ, ਠੀਕ ਹੋ?
ਮੈਂ ਠੀਕ ਆ, ਹੋਰ ਮੰਮੀ
ਤੂੰ ਪਤਾ ਏਡੀ ਠੀਕ ਆ,
ਬੈਠੋ ਤੁਸੀਂ।
ਠੀਕ ਹੋ ਤੁਸੀਂ?
ਬੜੀ ਪਰੇਸ਼ਾਨ ਜੀ
ਪਾਪਾ ਠੀਕ ਹੋ?
ਹਾਂ, ਠੀਕ ਹੈ, ਮੈਂ ਠੀਕ ਹੈ।
ਲੱਗਣ ਡਈ ਆ। ਹੈਂ?
ਕੀ ਦੱਸਾਂ ਮੰਮੀ,
ਕੀ ਗੱਲ ਦੀਦੀ,
ਹਾਂ।
ਪਰੇਸ਼ਾਨ ਵਰਗੀ ਪਰੇਸ਼ਾਨ। ਮੇਰੀ ਗੱਲ ਸੁਣੋ, ਸਿਮਰਤ ਕਿੱਥੇ ਆ ਭਾਬੀ?
ਕੀ ਹੋਇਆ ਕੀ? ਪਹਿਲਾਂ ਮੈਨੂੰ ਦੱਸੋ, ਸਿਮਰਤ ਵੀ ਦੱਸ ਦਿੰਨੀ ਕੀ ਗੱਲ ਹੈ। ਪਾਣੀ ਪੂਣੀ ਲਿਆਵਾਂ ਪਹਿਲਾਂ ਮੈਂ?
ਪਾਣੀ ਪੂਣੀ ਪੀ ਲਾ।
ਦੱਸੋ
ਮੈਨੂੰ ਪਾਣੀ ਨਹੀਂ ਚਾਹੀਦਾ, ਮੈਂ ਆਈ ਤੁਹਾਡੇ ਵੱਲ ਕੰਮ ਹੀ।
ਕੀ ਹੋ ਗਿਆ ਦੀਦੀ?
ਭਾਬੀ ਤੈਨੂੰ ਤਾਂ ਪਤਾ ਹੀ ਆ, ਹਾਂ ਮੇਰੀ ਸਹੇਲੀ ਦਾ ਐਕਸੀਡੈਂਟ ਹੋ ਗਿਆ ਵਾ।
ਆਹੋ ਦੀਦੀ, ਤੁਸੀਂ ਦੱਸਿਆ ਸੀ ਮੈਨੂੰ, ਉਹ ਕੀ ਬਣਿਆ ਉਹਦਾ?
ਏਦਾਂ ਹੀ ਆਉਂਦੀ ਪਰੇਸ਼ਾਨ ਜਦੋਂ ਹੋਵੇ ਕਾਹਲੀ ਕਾਹਲੀ।
ਮੰਮੀ ਉਹਦੀ ਨਾ ਤਬੀਅਤ ਜ਼ਿਆਦਾ ਹੀ ਵਿਗੜ ਗਈ ਆ, ਇੱਕ ਹਿਸਾਬ ਦੀ ਉਹ ਵਿਚਾਰੀ ਸੀਰੀਅਸ ਹੀ ਆ।
ਦੱਸ। ਹਾਏ ਹਾਏ, ਦੱਸ।
ਮੈਨੂੰ ਨਹੀਂ ਲੱਗਦਾ ਵੀ ਉਹ ਬਚੂਗੀ ਕਿ ਵਿਚਾਰੀ ਨਹੀਂ ਬਚੂਗੀ। ਹੁਣ ਵੀ ਮੈਂ ਹਸਪੀਟਲ ਤੋਂ ਹੀ ਤੁਰੀ ਆਉਣ ਡਈ ਆ।
ਤੂੰ ਪੁੱਤ ਇੰਨੀ ਟੈਨਸ਼ਨ ਨਾ ਲੈ।
ਦੂਜੀ ਗੱਲ,
ਤੁਸੀਂ ਘਬਰਾਓ ਨਾ ਦੀਦੀ, ਕੋਈ
ਹਾਂ
ਟੈਨਸ਼ਨ ਤੇ ਅੱਗੇ ਬੜੀ ਲੈਂਦੀ ਹੈ
ਗੱਲ ਨਹੀਂ।
ਹਾਂ, ਜੇ ਪਾਣੀ ਦਾ ਘੁੱਟ ਪਿਆ ਪੁੱਤ।
ਹੋਰ। ਹਾਂ।
ਨਾਲੇ
ਨਹੀਂ ਮੰਮੀ ਪਾਣੀ ਨਹੀਂ ਮੈਂ ਪੀਣਾ, ਇਹ ਵੀ ਮੇਰੇ ਮਗਰ ਆਉਂਦੇ ਹੋਣੇ ਆ, ਆਖਣ ਡੇ ਤੂੰ ਚੱਲ ਮੈਂ ਆਉਣਾ ਵਾ।
ਲੈ,
ਭਾਬੀ
ਮੈਨੂੰ ਗੱਲ ਦੱਸੋ ਕੀ ਹੋਇਆ?
ਗੱਲ ਏਦਾਂ ਵਾ, ਉਹ ਵਿਚਾਰੀ ਹੈਗੀ ਹਸਪੀਟਲ 'ਚ, ਜ਼ਿੰਦਗੀ ਮੌਤ ਨਾਲ ਲੜਨ ਦੀ ਆ।
ਅੱਛਾ।
ਹਾਏ ਹਾਏ,
ਦੱਸ।
ਮੈਨੂੰ ਨਹੀਂ ਲੱਗਦਾ ਕਿ ਉਹ ਚਾਰ ਦਿਨ ਕੱਢੂਗੀ ਕਿ ਨਹੀਂ ਕੱਢੂਗੀ। ਉਹਦਾ ਬਸ ਇੱਕੋ ਸੁਪਨਾ ਵਾ ਕਿ ਮੇਰੇ ਜੀਂਦੇ ਜੀ ਮੇਰੇ ਭਰਾ ਦਾ ਵਿਆਹ ਹੋ ਜੇ, ਸੇਵਕ ਦਾ।
ਤੇ ਭਾਬੀ, ਜਿਹਦੇ ਵੱਲੋਂ ਮੈਂ ਸਿਮਰਤ ਦੇ ਰਿਸ਼ਤੇ ਵੱਲੋਂ ਗੱਲ ਕੀਤੀ ਸੀ ਨਾ ਕਿ ਮੈਂ ਰਿਸ਼ਤਾ ਕਰਾਉਣਾ ਵਾ, ਮੁੰਡਾ ਮੈਂ ਪਹਿਲੇ ਵੇਖਿਆ ਹੋਇਆ ਵਾ,
ਹਾਂਜੀ। ਹਾਂਜੀ ਹਾਂਜੀ।
ਹਾਂ,
ਹਾਂਜੀ।
ਘਰ-ਬਾਰ ਬਹੁਤ ਵਧੀਆ, ਸਾਰਾ ਕੁਝ ਵਧੀਆ ਵਾ, ਤੁਹਾਨੂੰ ਪਤਾ ਕਿਸੇ ਚੀਜ਼ ਦੀ ਕਮੀ ਨਹੀਂ ਆ। ਉਹ ਸੇਵਕ ਹੀ ਸੀ।
ਪਹਿਲਾਂ ਜਿਹਦੀ ਗੱਲ ਕੀਤੀ ਸੀ
ਅੱਛਾ।
ਹਾਂ ਮੰਮੀ, ਪਰ ਮੈਂ ਤੁਹਾਡੇ ਨਾਲ ਕੋਈ ਗੱਲ ਨਹੀਂ ਕੀਤੀ ਹੱਲੇ ਕਿ ਮੈਂ ਸੇਵਕ ਦੇ ਰਿਸ਼ਤੇ ਵੱਲੋਂ ਗੱਲ ਕਰਨੀ ਆ।
ਇਹ ਉਹੋ ਹੀ ਹੈ? ਅੱਛਾ।
ਅੱਛਾ ਅੱਛਾ, ਮੈਂ ਅੱਗੇ ਕਹਿੰਨੀ ਤੁਸੀਂ ਜਿਹਦੀ ਗੱਲ ਕਰਦੇ ਹੋ ਕੱਲੀ ਭੈਣ ਹੀ ਹੈ, ਦੋਨੋਂ ਭੈਣ ਭਰਾ ਹੀ ਹੈ ਦੀਦੀ।
ਭੈਣ ਭਰਾ ਹੀ ਆ ਭਾਬੀ,
ਹਾਏ ਹਾਏ।
ਮਾਂ ਪਿਓ ਨੀ ਹੈਗਾ?
ਉਹਦੀ ਆਖਰੀ ਇੱਛਾ ਵਿਚਾਰੀ ਦੀ ਇਹ ਆ।
ਮਾਂ ਪਿਓ।
ਨਹੀਂ ਮੰਮੀ, ਮੰਮੀ ਡੈਡੀ ਤੇ ਨਹੀਂ ਉਹਦੇ ਹੈਗੇ, ਭੈਣ ਨੇ ਹੀ ਭਰਾ ਨੂੰ ਸਾਂਭਿਆ।
ਅੱਛਾ। ਅੱਛਾ, ਦੱਸ ਫਿਰ ਤਾਂ ਬੜੀ ਮਾੜੀ ਗੱਲ ਆ ਨਾ।
ਮੰਮੀ ਮੇਰੀ ਸੁਣੋ, ਟਾਈਮ ਬਹੁਤ ਘੱਟ ਆ। ਪਾਪਾ ਮੇਰੀ ਗੱਲ ਸੁਣੋ, ਉਹਦੀ ਆਖਰੀ ਇੱਛਾ ਇਹ ਆ ਕਿ ਮੈਂ ਐਂਡ ਵੇਲੇ ਆਪਣੇ ਭਰਾ ਨੂੰ ਉਹਦਾ ਘਰ ਵਸਿਆ ਵੇਖਾਂ ਤੇ ਸਿਹਰੇ ਲਾਏ ਵੇਖ ਲਵਾਂ।
ਦੱਸ।
ਮੈਂ ਉਹਦੀ ਇਹ ਇੱਛਾ ਨਹੀਂ ਮੋੜ ਸਕਦੀ ਭਾਬੀ। ਮੈਨੂੰ ਪਤਾ ਤੁਹਾਡੇ ਵਾਸਤੇ ਵੀ ਇੱਕਦਮ ਇਹ ਚੀਜ਼ ਕਰਨੀ ਬੜੀ ਔਖੀ ਆ, ਪਰ ਕਿੱਥੇ ਆ ਸਿਮਰਤ? ਉਹਦਾ ਆਪਾਂ ਨੂੰ ਵਿਆਹ ਕਰਨਾ ਪੈਣਾ ਇੱਕਦਮ। ਜਿਹੜਾ ਕੰਮ ਅਸੀਂ ਇੱਕ ਮਹੀਨਾ ਬਾਅਦ ਕਰਨ ਵਾਲੇ ਸੀ ਨਾ, ਉਹ ਸਾਨੂੰ ਹੁਣੇ ਕਰਨਾ ਪੈਣਾ ਹੈ। ਮੈਂ ਮੈਂ ਹੀ ਫੋਨ ਕਰ ਬੈਠੀ ਅੰਜੂ ਵਿਚਾਰੀ ਨੂੰ, ਉਹ ਤੇ ਬਾਜ਼ਾਰ ਗਈ ਸੀ। ਮੈਂ ਉਹਨੂੰ ਕਹਿਤਾ ਕਿ ਮੈਂ ਇੱਕ ਅੱਧੇ ਦਿਨ ਚ ਰੋਕਾ ਕਰ ਦੇਣਾ ਵਾ ਤੇ ਮੁੰਡਾ ਰੋਕ ਦੇਣਾ ਵਾ, ਤੇ ਤੁਸੀਂ ਕੁੜੀ ਰੋਕ ਦੋ ਤੇ ਸਮਾਨ ਲਈ ਆਈ। ਆਪਾਂ ਨਾ ਇੱਕਦਮ ਤੁਹਾਨੂੰ ਸਰਪ੍ਰਾਈਜ਼ ਦੇਣਾ ਸੀ ਇਸ ਚੀਜ਼ ਦਾ।
ਦੱਸ।
ਮੈਨੂੰ ਕੀ ਪਤਾ ਸੀ ਕਿ ਕਿੱਦਾਂ ਦਾ ਵੇਲਾ ਘੜੀ ਆਊਗਾ ਸਾਡੇ ਤੇ ਇਹ ਵਾਲਾ।
ਕਿਹੋ ਜਿਹਾ ਵੇਲਾ ਆਇਆ ਦੱਸ
ਕੋਈ ਪਤਾ ਨਹੀਂ।
ਉਹ ਵਿਚਾਰੀ ਮੇਰਾ ਹੀ ਫੋਨ ਸੁਣ
ਹੈਂ। ਹਾਏ
ਹਾਂ।
ਡਈ ਮੰਮੀ, ਤੇ ਉਹ ਡਿੱਗ ਪਈ ਬਾਈਕ ਤੋਂ,
ਹਾਏ ਹਾਏ।
ਵਾਹ,
ਦੋਵੇਂ ਭੈਣ ਭਰਾ ਹੀ ਇਕੱਠੇ।
ਦੱਸ।
ਹੁਣ ਮੈਂ ਮੈਨੂੰ ਸਮਝ ਨਹੀਂ ਲੱਗਣ ਦੀ ਭਾਬੀ, ਮੈਂ ਉਹਦੀ ਇਹ ਇੱਛਾ ਜ਼ਰੂਰ ਪੂਰੀ ਕਰਨਾ ਚਾਹੁੰਦੀ ਹਾਂ। ਭਾਬੀ, ਮੈਂ ਤੁਹਾਡੇ ਗਾੜੀ ਰਿਕੁਐਸਟ ਕਰਦੀ ਹਾਂ, ਜਿਹੜਾ ਵਿਆਹ ਅਸੀਂ ਇੱਕ ਮਹੀਨਾ ਬਾਅਦ ਕਰਨ ਵਾਲੇ ਸੀ ਨਾ, ਉਹ ਵਿਆਹ ਹੁਣ ਸਾਨੂੰ ਹੁਣੇ ਕਰਨਾ ਪੈਣਾ ਹੈ। ਤੁਸੀਂ ਤਿਆਰ ਹੋ ਆਪਣੀ ਧੀ ਦਾ ਵਿਆਹ ਕਰਨ ਲਈ ਸੇਵਕ ਨਾਲ?
ਦੀਦੀ, ਤੂੰ ਕਿਹੋ ਜਿਹੀਆਂ ਗੱਲਾਂ ਕਰਨ ਡਿਆ? ਮੈਂ ਅੱਗੇ ਕਦੀ ਤੁਹਾਡੀ ਕੋਈ ਗੱਲ ਮੋੜੀ? ਤੁਸੀਂ ਜੋ ਵੀ ਕਰਨਾ ਨਾ, ਮੇਰੇ ਤੋਂ ਪੁੱਛੇ ਬਿਨਾਂ ਵੀ ਕਰ ਸਕਦੇ। ਉਹ ਧੀ ਮੇਰੀ ਘੱਟ ਤੇ ਤੁਹਾਡੀ ਜ਼ਿਆਦਾ ਹੈ।
ਭਾਬੀ, ਤੁਹਾਨੂੰ ਪਤਾ ਮੇਰਾ ਸਾਹ 'ਚ ਸਾਹ ਨਹੀਂ ਰਲਣ ਡਿਆ। ਮੈਨੂੰ ਇਹ ਆ ਕਿ ਇੱਕਦਮ ਬਸ ਸਿਮਰਤ ਦਾ ਰਿਸ਼ਤਾ ਹੋ ਜੇ ਕਿਸੇ ਤਰ੍ਹਾਂ, ਉਹਦੀਆਂ ਲਾਵਾਂ ਕਰ ਦਈਏ ਆਪਾਂ। ਉਹ ਵਿਚਾਰੀ ਬਸ ਮਹਾਰਾਜ ਉਹਨੂੰ ਸਹੀ ਰੱਖੇ।
ਚੱਲ ਦੀਦੀ, ਤੂੰ ਟੈਨਸ਼ਨ ਨਾ ਲੈ, ਕੋਈ ਗੱਲ ਨਹੀਂ, ਤੁਸੀਂ ਜਿੱਦਾਂ ਕਹੋਗੇ ਨਾ ਆਪਾਂ ਉੱਦਾਂ ਕਰਾਂਗੇ।
ਪੁੱਤ, ਇੱਕ ਵਾਰੀ ਸਿਮਰਤ ਨੂੰ ਪੁੱਛ ਲੈਂਦੀ ਤੂੰ।
ਮੰਮੀ, ਸਿਮਰਤ ਨੂੰ ਕੀ ਪੁੱਛਣਾ ਦੱਸੋ, ਮੈਂ ਕਿਤੇ ਮਾੜਾ ਸੋਚੂੰਗੀ ਉਹਦਾ?
ਵੇਖ ਲਾ ਫਿਰ।
ਜੋ ਮੇਰੀ ਧੀ ਕਰ ਰਹੀ ਹੈ ਨਾ, ਸਭ ਠੀਕ ਕਰ ਰਹੀ ਆ।
ਉਹ ਤੇ ਮੈਨੂੰ ਪਤਾ ਵਾ, ਪਰ ਸਿਮਰਤ ਨੂੰ ਮੈਂ ਕਿਹਾ ਚੱਲ ਮਾੜਾ ਜਿਹਾ ਪੁੱਛ ਲੈਂਦੀ ਇੱਕ ਵਾਰੀ ਪੁੱਤ।
ਚਲੋ ਕੋਈ ਗੱਲ ਨਹੀਂ ਮੰਮੀ, ਆਉਂਦੀ ਹੈ ਸਿਮਰਤ, ਉਹਨਾਂ ਗੱਲ ਕਰ ਲੈਨੇ ਆ। ਜਿੱਦਾਂ ਦੀਦੀ ਕਹਿੰਦੇ ਆ ਨਾ, ਕਰਨਾ ਤੇ ਆਪਾਂ ਉਦਾਂ ਹੀ ਆ।
ਹਾਂ।
ਵੇਖੋ, ਸਾਡੀ ਧੀ ਆ, ਹਜੇ ਕੁਛ ਨਿਆਣਪੁਣਾ ਵੀ ਉਹਦੇ ਵਿੱਚ।
ਹੂੰ।
ਅੱਜ ਅਸੀਂ ਉਹਨੂੰ ਮੱਤ ਦੇਵਾਂਗੇ ਤੇ ਕੱਲ ਨੂੰ ਉਹ ਸਿਆਣੀ ਹੋਏਗੀ।
ਵੇਖ ਭਾਬੀ, ਰੱਬ ਨਾ ਕਰੇ ਉਹਦੀ ਭੈਣ ਨੂੰ ਕੁਛ ਹੁੰਦਾ ਵਾ ਤੇ ਮੁੰਡਾ ਵਿਚਾਰਾ ਕਾਹਦੇ ਜੋਗਾ ਰਹਿ ਜਾਊਗਾ। ਚੱਲ ਉਹਦੇ ਲੜ ਲੱਗੀ ਹੋਊਗੀ, ਉਹਦਾ ਵੀ ਘਰ ਵਸ ਜਾਊਗਾ ਤੇ ਉਹਦੀ ਭੈਣ ਨੂੰ ਵੀ ਖੁਸ਼ੀ ਹੋਊਗੀ ਕਿ ਮੇਰਾ ਭਰਾ ਇਕੱਲਾ ਨਹੀਂ ਆ, ਉਹਦੇ ਨਾਲ ਸਾਰੇ ਹੈਗੇ ਆ, ਖਾਸ ਕਰਕੇ ਉਹਦੇ ਨਾਲ ਸਿਮਰਤ ਆ।
ਠੀਕ ਹੈ ਦੀਦੀ। ਹੂੰ।
ਇੱਕ ਰਿਸ਼ਤੇ 'ਚ ਬੱਝ ਜਾਣਗੇ ਦੋਵੇਂ ਜਾਣੇ। ਨਾਲੇ ਇਹਦੇ ਤੋਂ ਵੱਧ ਚੰਗਾ ਮੁੰਡਾ ਸਿਮਰਤ ਨੂੰ ਕਿਤੇ ਨਹੀਂ ਲੱਭਣਾ। ਮੈਂ ਬੜਾ ਸੋਚ ਸਮਝ ਕੇ ਫੈਸਲਾ ਲਿਆ ਸੀ, ਪਰ ਹਾਂ ਮੈਨੂੰ ਇਹ ਨਹੀਂ ਸੀ ਪਤਾ ਕਿ ਇੰਨੀ ਜਲਦਬਾਜ਼ੀ 'ਚ ਰਿਸ਼ਤਾ ਹੋਊਗਾ, ਪਰ ਮਜਬੂਰੀ ਆ ਭਾਬੀ। ਸਿਮਰਤ ਵਾਸਤੇ ਮੈਂ ਸਾਰਾ ਅਰੇਂਜਮੈਂਟ ਕਰ ਲਿਆ। ਆਹ ਸੂਟ ਪਵਾ ਦੇ ਉਹਨੂੰ ਤੇ ਨਾਲ ਆਹ ਕੜਾ ਸੇਵਕ ਦਾ ਤੇ ਆਹ ਕੁੜੀ ਦੇ ਟੌਪਸ ਆ ਪਵਾ ਕੇ ਤੇ ਚੇਨ ਵੀ ਬਣੀ ਪਈ ਆ। ਹਾਂ, ਸਾਰਾ ਕੁਝ ਪਵਾ ਕੇ ਤੈਨੂੰ ਤਿਆਰ ਕਰ ਦੇ।
ਸਾਰੀ ਜ਼ਿੰਮੇਵਾਰੀ ਕੁੜੀ ਨੇ ਚੁੱਕੀ ਆ, ਗਹਿਣੇ ਗੱਟੇ ਤੱਕ ਵੀ।
ਹਾਂ ਲੈ ਫੜ, ਪ੍ਰਵਾਨ ਕਰ।
ਮੇਰੀ ਧੀ ਨੇ।
ਦੀਦੀ, ਤੇਰਾ ਕਿਹਾ ਸਿਰ ਮੱਥੇ, ਤੂੰ ਕੋਈ ਗੱਲ ਦੀ ਟੈਨਸ਼ਨ ਨਾ ਲੈ, ਕੁਛ ਨਹੀਂ ਹੁੰਦਾ। ਮੈਂ ਆਉਂਦੀ ਸਿਮਰਤ, ਮੈਂ ਉਹਨੂੰ ਤਿਆਰ ਕਰ ਦਿੰਦੀ।
ਮੇਰੀ ਗੱਲ ਸੁਣ, ਸਿਮਰਤ ਹੈਗੀ ਕਿੱਥੇ ਆ? ਮੇਰੇ ਮੱਥੇ ਹੀ ਨਹੀਂ ਲੱਗੀ। ਮੰਮੀ ਆਵਾਜ਼ ਮਾਰੋ ਸਿਮਰਤ ਨੂੰ।
ਜਾ ਕਿੱਟੀ ਪੁੱਤ।
ਕੋਈ ਨਹੀਂ ਮੰਮੀ, ਆਉਣ ਵਾਲੀ ਸਿਮਰਤ, ਉਹ ਮੈਨੂੰ ਕਹਿ ਕੇ ਗਈ ਮੈਂ ਹੁਣੇ ਆ ਜਾਣਾ। ਆਉਂਦੀ ਹੋਣੀ ਦੀਦੀ।
ਕਿੱਥੇ ਗਈ ਆ ਭਾਬੀ?
ਉਹ ਆਪਣੀ ਸਹੇਲੀ ਕੋ ਗਈ ਨੋਟਸ ਫੜਨ।
ਓਹੋ
ਵੇਖ ਲਾ ਪੁੱਤ, ਟਾਈਮ ਲਾ ਆਉਂਦੀ ਹੁੰਦੀ ਆ, ਫੋਨ ਕਰ ਲਾ।
ਮੈਂ ਕੋਈ ਨਹੀਂ ਕਰ ਲੈਣੀ ਫੋਨ ਦੀਦੀ, ਘਬਰਾਓ ਨਾ ਤੁਸੀਂ। ਕੋਈ ਨਹੀਂ, ਮੈਂ ਫੋਨ ਕਰਦੀ, ਮੈਂ ਹੁਣੇ ਆਉਂਦੀ ਆ, ਨਾਲ ਹੀ ਤਿਆਰ ਕਰ ਦਿੰਦੀ ਉਹਨੂੰ।
ਭਾਬੀ, ਸਾਰੇ ਜਣੇ ਆਪ ਵੀ ਤਿਆਰ ਹੋ ਜਾਓ ਤੇ ਕੁੜੀ ਨੂੰ ਵੀ ਉਹ ਜੋੜਾ ਵਿਆਹ ਵਾਲਾ ਪਾ ਦੇ। ਬਸ ਇੱਕ ਵਾਰੀ ਗੁਰੂ ਘਰ ਲਾਵਾਂ ਹੋ ਜਾਣ ਇਹਨਾਂ ਦੀਆਂ, ਦੋਵੇਂ ਜੀ ਇੱਕ ਰਿਸ਼ਤੇ 'ਚ ਬੱਝ ਜਾਣ ਤੇ ਉਹਨੂੰ ਵੀ ਸੁੱਖ ਹੋ ਜਾਏ ਇਸ ਗੱਲ ਦਾ ਕਿ ਦੋਵਾਂ ਦਾ ਰਿਸ਼ਤਾ ਬੱਝ ਗਿਆ ਹੈ।
ਕੋਈ ਗੱਲ ਨਹੀਂ ਦੀਦੀ।
ਬਸ
ਵੇਖ ਦੀਦੀ, ਕੀ ਪਤਾ ਇਹਨਾਂ ਦੋਵਾਂ ਦੇ ਵਿਆਹ ਦੇ ਨਾਲ ਖੁਸ਼ੀ 'ਚ ਹੀ ਉਹਦੀ ਭੈਣ ਠੀਕ ਹੋ ਜੇ।
ਹਾਂ।
ਬਸ ਭਾਬੀ, ਰੱਬ ਕਰੇ ਉਹਨੂੰ ਕੁਛ ਨਾ ਹੋਵੇ, ਉਹਦੀ ਵੱਡੀ ਵੱਡੀ ਉਮਰ ਹੋਵੇ।
ਠੀਕ ਆ।
ਕੋਈ ਗੱਲ ਨਹੀਂ, ਤੁਹਾਡੇ ਚਿਹਰੇ ਤੇ ਜਿਹੜੀ ਮਾਯੂਸੀ ਛਾਈ ਹੈ ਨਾ, ਛੇਤੀ ਠੀਕ ਹੋ ਜਾਊਗੀ।
ਚੱਲ ਭਾਬੀ, ਮੈਨੂੰ ਮਾਣ ਆ ਤੇਰੇ ਤੇ।
ਕੋਈ ਨਾ ਦੀਦੀ।
ਅੱਜ ਤੱਕ ਤੂੰ ਮੇਰਾ ਕਦੀ ਕੋਈ ਬੋਲ ਨਹੀਂ ਮਨਾ ਕੀਤਾ ਤੇ ਅੱਜ ਅੱਜ ਤੂੰ ਇੱਕ ਵਾਰ ਫੇਰ ਮੇਰਾ ਮਾਣ ਰੱਖ ਲਿਆ।
ਮਨਾ ਨਹੀਂ ਕੀਤਾ।
ਬਾਕੀ ਮੈਂ ਜੋ ਕੁਝ ਕਰਨ ਡਈ ਆ ਨਾ, ਆਪਣੀ ਧੀ ਵਾਸਤੇ ਕਰਨ ਡਈ ਆਂ। ਮੈਨੂੰ ਪਤਾ ਹੈ ਭਾਬੀ, ਮੈਂ ਇਹਨੂੰ ਕਿਹੜੇ ਘਰ ਘੱਲਣਾ ਹੈ ਤੇ ਕਿਹੜੇ ਘਰ ਨਹੀਂ ਘੱਲਣਾ।
ਦੀਦੀ,
ਤੁਹਾਡੀ ਕੁੜੀ ਉੱਥੇ ਰਾਜ ਕਰੇਗੀ।
ਮਾਨ ਤੇ ਤੁਸੀਂ ਮੇਰਾ ਰੱਖਿਆ, ਜਿਹੜਾ ਮੇਰੀ ਧੀ ਦਾ ਸਾਰਾ ਕੁਝ ਕਰਕੇ ਲਿਆਏ। ਇਹੀ ਚੀਜ਼ਾਂ ਬਣਾਉਣ ਕਰਕੇ ਮੈਂ ਤਿਲ ਤਿਲ ਮਰਦੀ ਪਈ ਤੇ ਤੁਸੀਂ ਸਾਰਾ ਕੁਝ ਹੀ ਵੇਖੋ ਪਾਪਾ।
ਹੂੰ।
ਸਾਰੀ ਪੁੱਤ ਜ਼ਿੰਮੇਵਾਰੀ ਮੇਰੀ ਧੀ ਨੇ ਚੁੱਕੀ ਹੈ। ਮੇਰੀ ਧੀ ਦੀ ਟੈਨਸ਼ਨ ਦੂਰ ਹੋਣੀ ਚਾਹੀਦੀ ਹੈ।
ਨਾ ਮੰਮੀ, ਏਦਾਂ ਨਾ ਕਹੋ, ਮੈਂ ਕਿਤੇ ਓਪਰੀ ਆ ਤੁਹਾਡੇ ਸਾਰਿਆਂ ਵਾਸਤੇ?
ਨਹੀਂ ਪੁੱਤ, ਤੂੰ ਬੜੀ ਪਰੇਸ਼ਾਨ ਲੱਗਣ ਡਈ ਮੈਨੂੰ।
ਉਹ ਤੁਹਾਡੀ ਧੀ ਨਹੀਂ, ਉਹ ਮੇਰੀ ਵੀ ਧੀ ਆ ਭਾਬੀ।
ਦੀਦੀ, ਬਹੁਤ ਚਿਰਾਂ ਤੋਂ ਮੈਂ ਇਹ ਦਿਨ ਉਡੀਕਦੀ ਸੀ ਕਿ ਕਿਹੜਾ ਵੇਲਾ ਹੋਊਗਾ ਜਦੋਂ ਮੈਂ ਆਪਣੀ ਧੀ ਦਾ ਬੋਝ ਲਾਹੂੰਗੀ।
ਭਾਬੀ, ਜਦ ਵੀਰੇ ਨੇ ਆਹ ਕੰਮ ਕੀਤਾ ਸੀ ਨਾ, ਮੈਂ ਉਦੋਂ ਹੀ ਸੋਚ ਲਿਆ ਸੀ ਕਿ ਇਹਨੇ ਜਿਹੜੇ ਫਰਜ਼ ਨਿਭਾਉਣੇ ਸੀ ਨਾ, ਉਹ ਮੈਂ ਨਿਭਾਵਾਂਗੀ। ਬਸ ਮੈਨੂੰ ਥੋੜੀ ਜਿਹੀ ਸ਼ਰਮ ਆਉਣ ਡਈ ਆ ਕਿ ਇੱਕਦਮ ਸਾਰਾ ਕੁਝ ਇੰਨੀ ਜਲਦਬਾਜ਼ੀ ਚ ਹੋਣ ਡਿਆ, ਪਰ ਮੇਰੀ ਮਜਬੂਰੀ ਆ ਭਾਬੀ, ਮੈਨੂੰ ਮਾਫ ਕਰਿਓ ਸਾਰੇ ਜਾਣੇ।
ਕੋਈ ਨਹੀਂ ਪੁੱਤ, ਜੋ ਤੂੰ ਕੀਤਾ।
ਦੀਦੀ, ਤੁਸੀਂ ਮਾਫੀ ਨਹੀਂ ਮੰਗਣੀ, ਤੁਸੀਂ ਜੋ ਕਰਨ ਦੇ ਨਾ ਬਹੁਤ ਵਧੀਆ ਕਰਨ ਦੇ।
ਸਭ ਸਹੀ ਕਰਨ ਡਏ, ਕੋਈ ਨਹੀਂ।
ਕੋਈ ਗੱਲ ਨਹੀਂ ਪਾਪਾ, ਸਮਝਾਓ ਤੁਸੀਂ ਇਹਨਾਂ ਨੂੰ।
ਠੀਕ ਹੈ।
ਚੱਲ ਭਾਬੀ, ਮੈਂ ਬਾਕੀ ਤਿਆਰੀ ਕਰਾਂ, ਤਿਆਰ ਕਰ ਦੇ ਕੁੜੀ ਨੂੰ ਛੇਤੀ, ਤੇ ਆਪ ਵੀ
ਠੀਕ ਹੈ, ਠੀਕ,
ਚੱਲ
ਤਿਆਰੀ ਕਰ ਲਓ।
ਚਲੋ ਠੀਕ।
ਚੱਲ ਪੁੱਤ ਉੱਠ, ਇਹ ਮਾਵਾਂ ਤੇ ਇਹੋ ਜਿਹਾ ਦਿਨ ਉਡੀਕਦੀਆਂ।
ਹਾਂਜੀ ਪਾਪਾ।
ਚੱਲ ਪੁੱਤ, ਕਰ ਹਿੰਮਤ, ਜਾ ਜਾ ਮੇਰੀ ਧੀ।
ਹਾਂ, ਕੋਈ ਗੱਲ ਨਹੀਂ, ਕੋਈ ਗੱਲ ਨੀ, ਹਾਂ।
ਕੋਈ ਨਹੀਂ, ਇਹ ਤੇ ਇੱਕ ਦਿਨ ਤੋਰਨੀ ਸੀ।
ਹੋਰ ਨਹੀਂ।
ਹਾਂਜੀ ਮੰਮੀ, ਇਹ ਤੇ ਬਗਾਨਾ ਧਨ ਆ, ਇਹਨੂੰ ਤੇ ਇਹਦੇ ਘਰ ਭੇਜਣਾ ਹੀ ਪੈਣਾ।
ਹਾਂ, ਇਹ ਟਾਈਮ ਨੂੰ ਤੇ ਆਪਾਂ ਉਡੀਕਣ ਡਏ ਹਾਂ।
ਹਾਂਜੀ ਮੰਮੀ, ਚਲੋ ਮੈਂ ਕਰਾਂ ਸਿਮਰਤ ਨੂੰ ਫੋਨ।
ਆ ਕਰ ਪੁੱਤ, ਕਰ ਛੇਤੀ।
ਠੀਕ ਹੈ ਮੰਮੀ।
ਮੈਂ ਤੇ ਏਡੀ ਪਰੇਸ਼ਾਨ ਆ, ਕੁੜੀ ਅਜੇ ਤੱਕ ਨਹੀਂ ਆਈ, ਉਧਰ ਉਹਦੀ ਭੂਆ ਵਿਆਹ ਦੀਆਂ ਤਿਆਰੀਆਂ ਕਰੀ ਫਿਰਦੀ। ਮੈਂ ਤੇ ਇਹੋ ਸੋਚਦੀ ਆ, ਕੁੜੀ ਨੂੰ ਕੀ ਕਵਾਂ ਤੇ ਸਿਮਰਤ ਨੂੰ ਕੀ ਕਵਾਂ। ਮੈਂ ਮੈਂ ਤੇ ਬੜੀ ਪਰੇਸ਼ਾਨ ਆ। ਹਾਏ ਰੱਬਾ, ਮੈਂ ਕਿੱਦਾਂ ਕਹਿ ਦਾਂ ਇੱਕਦਮ ਕੁੜੀ ਨੂੰ ਵੀ ਆ ਤੇਰੀ ਭੂਆ ਵਿਆਹ ਦਾ ਜੋੜਾ ਦੇ ਗਈ ਹੈ, ਪਾ ਲਾ, ਹਾਏ ਤੇ ਤੇਰਾ ਵਿਆਹ ਵਾ, ਤਿਆਰ ਹੋ ਜਾ। ਮੈਂ ਨਹੀਂ ਕਹਿ ਸਕਦੀ, ਮੈਂ ਕੀ ਕਰਾਂ। ਇਸ ਕੁੜੀ ਨੂੰ ਮੈਂ ਰੋਕਿਆ ਵੀ ਸੀ ਵੀ ਉਸ ਮੁੰਡੇ ਨਾਲ ਗੱਲਬਾਤ ਕੀਤੀ ਹੈ, ਪਤਾ ਨਹੀਂ ਹੁਣ ਖਰੇ ਉਸੇ ਮੁੰਡੇ ਕੋ ਗਈ, ਉਧਰ ਉਹਦੀ ਭੂਆ ਰਿਸ਼ਤਾ ਲੈ ਕੇ ਆ ਗਈ ਹੈ।
ਮੰਮੀ, ਆਈ ਨਹੀਂ ਸਿਮਰਤ?
ਹਾਂਜੀ। ਆ ਜਾਂਦੀ ਆ, ਆ ਜਾਂਦੀ।
ਵੇਖਾਂ ਫਿਰ ਮੈਂ ਬਾਹਰ।
ਵੇਖ ਪੁੱਤ, ਵੇਖ।
ਆਈ ਗਈ ਸਿਮਰਤ, ਪਤਾ ਆ ਗਈ ਆ? ਆ ਮੇਰੀ ਧੀ, ਮੇਰੀ ਗੱਲ ਸੁਣ, ਇੱਧਰ ਆ, ਇੱਧਰ ਆ, ਮੇਰੀ ਗੱਲ ਸੁਣ। ਤੁਰ ਪੈ, ਕਿੱਦਾਂ ਤੁਰਨ ਡਈ ਆ? ਬਹਿ ਇੱਥੇ, ਬਹਿ ਮੇਰਾ ਪੁੱਤ, ਮੇਰੀ ਗੱਲ ਸੁਣ, ਇੱਧਰ ਵੇਖ ਮੇਰੇ ਵੱਲ।
ਪੁੱਤ ਸੁਣ ਮੰਮੀ ਦੀ ਗੱਲ।
ਸਿਮਰਤ ਪੁੱਤ, ਮੇਰੀ ਗੱਲ ਸੁਣ, ਇੱਕ ਤੈਨੂੰ ਗੱਲ ਦੱਸਾਂ। ਵੇਖ, ਮੇਰੀ ਬੜੇ ਚਿਰ ਤੋਂ ਇਹ ਇੱਛਾ ਸੀ ਕਿ ਮੈਂ ਨਾ ਤੇਰਾ ਵਿਆਹ ਕਰਾਂ, ਤੈਨੂੰ ਚੰਗੇ ਘਰ ਤੋਰਾਂ, ਸਿਮਰਤ, ਅੱਜ ਨਾ ਉਹ ਦਿਨ ਆ ਗਿਆ, ਉਸ ਪਰਮਾਤਮਾ ਨੇ ਨਾ ਉਹ ਦਿਨ ਲੈ ਆਂਦਾ।
ਪੁੱਤ ਰੋਣਾ ਨਹੀਂ, ਮੰਮੀ ਦੀ ਗੱਲ ਸੁਣ।
ਰੋਣਾ ਕਾਹਦਾ, ਅੱਜ ਤੇ ਪੁੱਤ ਖੁਸ਼ੀਆਂ ਦਾ ਦਿਨ ਆਇਆ।
ਹਾਂ,
ਇੱਧਰ ਵੇਖ, ਤੇਰੀ ਭੂਆ ਨਾ ਆ ਵੇਖ, ਤੇਰਾ ਵਿਆਹ ਦਾ ਜੋੜਾ, ਤੇਰੇ ਗਹਿਣੇ, ਸਾਰਾ ਕੁਝ ਲੈ ਕੇ ਆਈ ਆ।
ਸੁਣ ਆਪਣੀ ਮਾਂ ਦੀ ਗੱਲ।
ਤੂੰ ਮੇਰੀ ਧੀ ਨਾ, ਵੇਖ ਜਾ ਤਿਆਰ ਹੋ, ਉੱਠ, ਅੱਜ ਮੈਂ ਤੈਨੂੰ ਆਪਣੇ ਹੱਥੀਂ ਤਿਆਰ ਕਰੂੰਗੀ। ਅੱਜ ਨਾ ਅਸੀਂ ਤੇਰਾ ਵਿਆਹ ਕਰਨਾ ਪੁੱਤ।
ਜਾ ਪੁੱਤ, ਤੇਰੀ ਭੂਆ ਨੇ ਤੇਰੇ ਲਈ ਮਾੜਾ ਨਹੀਂ ਸੋਚਿਆ, ਚੰਗਾ ਘਰ ਲੱਭਿਆ।
ਚੱਲ ਆ ਜਾ ਮੇਰਾ ਪੁੱਤ।
ਜਾ ਮੇਰੀ ਧੀ, ਰੋਣਾ ਨੀ ਗਾ, ਜਾ।
ਵੇਖ, ਇਹ ਸਾਡੀ ਨਾ ਸਾਡੀ ਇੱਜ਼ਤ ਦਾ ਸਵਾਲ ਹੈ ਪੁੱਤ। ਉੱਠ ਆ ਮੇਰੀ ਧੀ, ਤੈਨੂੰ ਤਿਆਰ ਕਰਾਂ। ਵੇਖ ਕਿੱਡਾ ਸੋਹਣਾ ਤੇਰਾ ਜੋੜਾ ਲੈ ਕੇ ਆਈ ਤੇਰੀ ਭੂਆ, ਤੇਰਾ ਸੈੱਟ ਬਣਾ ਕੇ ਲਿਆਈ ਆ ਸਾਰਾ ਕੁਝ। ਚੱਲ ਉੱਠ ਮੇਰਾ ਪੁੱਤ, ਉੱਠ,
ਜਾ ਪੁੱਤ, ਰੋਣਾ ਨਹੀਂ, ਰੋਣਾ ਨਹੀਂ ਮੇਰੀ ਧੀ। ਤੇਰੀ ਭੂਆ ਤੇਰਾ ਮਾੜਾ ਥੋੜੀ ਸੋਚੂਗੀ, ਮੈਂ ਸਾਰਾ ਕੁਝ ਤੇਰੇ ਲਈ ਲੈ ਕੇ ਆਈ ਹੈ।
ਚੱਲ ਉੱਠ ਸਿਮਰਤ, ਚੱਲ ਆ ਮੈਂ ਤੈਨੂੰ ਤਿਆਰ ਕਰਾਂ।
ਚੱਲ ਚੁੱਕ ਪੁੱਤ ਕਿੱਟੀ, ਤੂੰ ਚੁੱਕ, ਮੈਂ ਗੱਲ ਕਰਦੀ ਆ ਇਹਦੇ ਨਾਲ। ਜਾ ਤੂੰ ਆਪਣਾ ਕੰਮ ਕਰ ਪੁੱਤ।
ਹਾਂਜੀ ਮੰਮੀ। ਠੀਕ ਹੈ, ਤੁਸੀਂ ਲਿਆਓ ਇਹਨੂੰ, ਮੈਂ ਤਿਆਰ ਕਰਾਂ ਇਹਨੂੰ।
ਹਾਂ, ਲਿਆਉਣੀ ਮੈਂ, ਜਾ ਤੂੰ।
ਚੱਲ ਪੁੱਤ, ਤੇਰੇ ਭਾਗ ਖੁੱਲਣ ਲੱਗੇ ਆ, ਤੇਰੇ ਵਾਸਤੇ ਵਧੀਆ ਵਾ।
ਉੱਠ ਪੁੱਤ। ਮਿਲ ਆਈ ਪੁੱਤ ਉਸ ਮੁੰਡੇ ਨੂੰ? ਮੈਨੂੰ ਪਹਿਲਾਂ ਹੀ ਪਤਾ ਸੀ, ਉਹ ਮੁੰਡਾ ਨਹੀਂ ਤੈਨੂੰ ਚਾਹੁੰਦਾ ਸੀ, ਤੂੰ ਹੀ ਆਪਣੇ ਮਨ 'ਚ ਵਸਾਈ ਫਿਰਦੀ ਉਹਨੂੰ। ਜੋ ਚੰਗਾ ਚਾਹੁੰਦਾ ਤੇ ਮੈਂ ਫੇਰ ਕੋਈ ਗੱਲ ਕਰਦੀ ਨਾ। ਮੈਨੂੰ ਪਹਿਲਾਂ ਹੀ ਪਤਾ ਸੀ ਤੇਰੀਆਂ ਗੱਲਾਂ ਦਾ, ਮੈਂ ਹੀ ਤੈਨੂੰ ਜਾਣ ਸਕਦੀ ਹਾਂ। ਜੇ ਕੋਈ ਗੱਲ ਹੁੰਦੀ ਤੇ ਮੈਂ ਆਪਣੀ ਧੀ ਨਾਲ ਗੱਲ ਕਰਦੀ। ਹੁਣ ਇਹਦੇ 'ਚ ਹੀ ਭਲਾ ਵਾ ਵੀ ਤੇਰੀ ਭੂਆ ਲਿਆਈ ਰਿਸ਼ਤਾ ਤੇਰਾ, ਤੇ ਚੁੱਪ ਕਰਕੇ ਨਾ ਮੇਰੀ ਧੀ ਉੱਥੇ ਤੇਰਾ ਵਿਆਹ ਕਰ ਦੇਣਾ ਵਾ। ਰੋਇਆ ਨਹੀਂ ਪੁੱਤ, ਕੁਛ ਵੀ ਲੱਭਣਾ ਹੁਣ।
ਸਿਮਰਤ, ਸਿਮਰਤ ਪੁੱਤ, ਮੇਰੀ ਗੱਲ ਸੁਣ। ਵੇਖ, ਮੈਨੂੰ ਪਤਾ ਕਿ ਤੈਨੂੰ ਵੀ ਹੋਣਾ ਕਿ ਮੇਰਾ ਵਿਆਹ ਏਡੀ ਛੇਤੀ ਕਿਉਂ ਕਰੀ ਜਾਂਦੇ। ਮੈਂ ਤੈਨੂੰ ਦੱਸਾਂ, ਤੇਰੀ ਭੂਆ ਆਈ ਸੀ, ਤੇਰੀ ਭੂਆ ਦੀ ਨਾ ਸਹੇਲੀ ਆ ਅੰਜੂ। ਤੈਨੂੰ ਵੀ ਪਤਾ ਹੈ, ਤੇਰੀ ਭੂਆ ਗੱਲ ਕਰਦੀ ਹੁੰਦੀ ਅੰਜੂ ਵੱਲੋਂ। ਉਹ ਨਾ ਜ਼ਿੰਦਗੀ ਮੌਤ ਨਾਲ ਲੜਦੀ ਪਈ ਹੈ, ਹਸਪੀਟਲ 'ਚ ਹੈਗੀ ਆ। ਉਹਦਾ ਬੜਾ ਜ਼ਬਰਦਸਤ ਐਕਸੀਡੈਂਟ ਹੋਇਆ ਤੇ ਉਹਦੀ ਆਖਰੀ ਖੁਆਇਸ਼ ਆ ਕਿ ਉਹ ਜਾਂਦੇ ਜਾਂਦੇ ਆਪਣੇ ਭਰਾ ਦਾ ਵਿਆਹ ਵੇਖ ਲਵੇ। ਤੇ ਤੇਰੀ ਭੂਆ ਦਾ ਕਹਿਣਾ ਹੈ ਕਿ ਸਿਮਰਤ ਦਾ ਵਿਆਹ ਆਪਾਂ ਸੇਵਕ ਨਾਲ ਕਰ ਦਈਏ। ਤੇ ਮੇਰੀ ਗੱਲ ਸੁਣ, ਉਹ ਵਿਆਹ ਜਿਹੜਾ ਮਹੀਨਾ ਹਟ ਕੇ ਹੋਣਾ ਸੀ, ਉਹ ਅੱਜ ਆ।
ਕੀ ਪਤਾ ਤੁਹਾਡਾ ਵਿਆਹ ਵੇਖਣ ਨਾਲ ਉਹਦੀ ਭੈਣ ਠੀਕ ਹੋ ਜੇ। ਮੇਰੇ ਪੁੱਤ ਉੱਠ, ਤੂੰ ਤਿਆਰ ਹੋ। ਵੇਖ, ਅੱਜ ਸਾਡੀ ਇੱਜ਼ਤ ਦਾ ਸਵਾਲ ਆ। ਤੇਰੀ ਉਹ ਭੂਆ ਜਿਹਨੇ ਹਰ ਟਾਈਮ ਤੇ ਮੇਰਾ ਸਾਥ ਦਿੱਤਾ, ਅੱਜ ਮੈਂ ਉਹਦੇ ਕਹਿ ਨਹੀਂ ਮੋੜ ਸਕਦੀ।
ਪੁੱਤ, ਜਿੱਦਾਂ ਤੇਰੀ ਮਾਂ ਆਂਦੀ ਹੈ ਨਾ, ਉਦਾਂ ਮੇਰੀ ਧੀ। ਸੁਣ ਮੰਮੀ ਦੀ ਗੱਲ। ਰੋਣਾ ਨੀ, ਰੋਣਾ ਨੀ ਪੁੱਤ।
ਬਸ ਮੇਰਾ ਪੁੱਤ, ਵੇਖ, ਇਹ ਦਿਨ ਤੇ ਹਰ ਇੱਕ ਧੀ ਦਾ ਹੁੰਦਾ ਹੈ। ਸਾਡਾ ਵੀ ਆਇਆ ਸੀ, ਅੱਜ ਤੇਰਾ ਵੀ ਆ ਗਿਆ। ਧੀਆਂ ਦਾ ਤੇ ਘਰ ਬੇਗਾਨੇ ਹੀ ਹੁੰਦੇ ਆ ਤੇ ਇੱਕ ਦਿਨ ਤੋਰਨੀਆਂ ਹੀ ਪੈਂਦੀਆਂ। ਚੱਲ ਆ ਮੇਰਾ ਪੁੱਤ, ਤਿਆਰ ਹੋ, ਉੱਠ। ਵੇਖ,
ਜਾ ਪੁੱਤ, ਜਿੱਦਾਂ ਤੇਰੀ ਮੰਮੀ ਕਹਿੰਦੀ ਨਾ, ਜਾ।
ਤੂੰ ਮੇਰੀ ਲਾਜ ਰੱਖੇਂਗੀ ਨਾ? ਹਾਂ ਮੰਮੀ। ਬਸ ਪੁੱਤ, ਮੈਨੂੰ ਮੇ- ਤੇਰੇ ਤੋਂ ਇਹੀ ਆਸ ਸੀ। ਬਸ ਮੇਰਾ ਪੁੱਤ, ਬਸ ਮੇਰਾ ਬੱਚਾ, ਚੱਲ ਉੱਠ।
ਭਾਬੀ, ਇਹ ਕਿਹੜਾ ਬਗਾਨੇ ਘਰ ਚੱਲੀ ਆ, ਆਪਣੇ ਘਰ ਚੱਲੀ ਆ ਸਗੋਂ। ਤੈਨੂੰ ਤੇ ਖੁਸ਼ ਹੋਣਾ ਚਾਹੀਦਾ ਆ।
ਸਿਮਰ, ਬੇਸ਼ੱਕ ਇਹ ਆਪਣੇ ਘਰ ਚੱਲੀ ਆ, ਪਰ ਮੇਰਾ ਤੇ ਘਰ ਸੁੰਨਾ ਕਰਕੇ ਚੱਲੀ ਆ ਨਾ। ਕਿੱਥੇ ਰੌਣਕਾਂ ਲੱਗੀਆਂ ਸੀ ਮੇਰੇ ਘਰ 'ਚ, ਹੁਣ ਫੇਰ ਮੈਂ ਇਹਦਾ ਰਾਹ ਤੱਕਿਆ ਕਰੂੰਗੀ।
ਲੈ ਭਾਬੀ, ਜਦੋਂ ਮਰਜ਼ੀ ਤੁਸੀਂ ਆਓ ਜਾਓ ਤੇ ਜਦੋਂ ਮਰਜ਼ੀ ਇਹਨੂੰ ਸੱਦ ਲਓ। ਇਹ ਕਿਤੇ ਦੂਰ ਚੱਲੀ ਆ ਦੱਸ?
ਸਿਮਰਤ, ਤੂੰ ਵੀ ਹੁਣ ਮਾਨ ਰੱਖੀ ਮੇਰਾ। ਅੱਜ ਤੋਂ ਤੇਰੀ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਹੋਣ ਚੱਲੀ ਹੈ। ਬਹੁਤ ਵਧੀਆ ਮੁੰਡਾ ਆ ਸੇਵਕ ਪੁੱਤ, ਤੈਨੂੰ ਬਹੁਤ ਖੁਸ਼ ਰੱਖੂਗਾ। ਸੇਵਕ ਤੋਂ ਉੱਤੇ ਮੁੰਡਾ ਤੈਨੂੰ ਕੋਈ ਨਹੀਂ ਸੀ ਮਿਲਣਾ। ਮੈਂ ਤੇ ਤੇਰੀ ਖੁਸ਼ੀ ਵੇਖੀ ਹੈ। ਤੂੰ ਮਾਸਾ ਚਿੰਤਾ ਨਹੀਂ ਕਰਨੀ। ਕੋਈ ਵੀ ਗੱਲ ਹੋਵੇ ਉਸੇ ਵੇਲੇ ਮੈਨੂੰ ਸੱਦ ਲੈਣਾ, ਠੀਕ ਹੈ ਪੁੱਤ? ਮੇਰੀ ਗੱਲ ਸੁਣੋ ਜੀ, ਇਹਨੂੰ ਆਪਾਂ ਘਰੇ ਲੈ ਕੇ ਚਲੀਏ?
ਹਾਂਜੀ। ਨਹੀਂ ਨਹੀਂ ਸ਼ੰਮੀ, ਆਪਾਂ ਪਹਿਲੋਂ ਜਾਣਾ ਹੋਸਪਿਟਲ, ਉੱਥੇ ਅੰਜੂ ਉਡੀਕਦੀ ਪਈ ਆ। ਆਪਾਂ ਪਹਿਲੋਂ ਹੋਸਪਿਟਲ ਚੱਲਦੇ ਹਾਂ, ਫੇਰ ਆਪਾਂ ਇਹਦੀ ਡੋਲੀ ਤੋਰਾਂਗੇ।
ਠੀਕ ਹੈ ਜੀ।
ਹਾਂ।
ਸਿਮਰਤ, ਤੇਰੀ ਨਨਾਣ ਅੰਜੂ ਹਸਪੀਟਲ 'ਚ ਆ, ਉਹ ਤੇਰੀ ਵੇਟ ਕਰਨ ਡਈ ਹੈ ਕਿ ਕਿਹੜਾ ਵੇਲਾ ਹੋਵੇ ਮੇਰੀ ਭਰਜਾਈ ਮੇਰੇ ਵੀਰ ਦੇ ਨਾਲ ਆਵੇ ਤੇ ਮੈਂ ਵੇਖਾਂ ਕਿ ਮੇਰੇ ਵੀਰ ਨੇ ਮੇਰੀ ਨਵੀਂ ਭਾਬੀ ਦਾ ਹੱਥ ਫੜਿਆ ਹੋਵੇ। ਉਹਨੂੰ ਵੀ ਸਿਦਕ ਆ ਜੇ ਕਿ ਤੁਹਾਡੀ ਨਵੀਂ ਜ਼ਿੰਦਗੀ ਜ਼ਿੰਦਗੀ ਦੀ ਸ਼ੁਰੂਆਤ ਹੋਣ ਜਾਣ ਡਈ ਹੈ। ਠੀਕ ਹੈ ਪੁੱਤ, ਚੱਲ ਮਿਲਵਾਈਏ ਤੈਨੂੰ ਉਹਦੇ ਨਾਲ।